ਕਿੰਨਾ ਮੁਹੱਬਤ, ਕਿੰਨੀ ਜਿਹੜੀ ਆ ਮੁਹੱਬਤ ਜਿਹੜੀ ਹੈ, ਕਿੰਨਾ ਪਿਆਰ ਲੋਕਾਂ ਤੋਂ ਇਕੱਠਾ ਕੀਤਾ ਕਿ ਜਿੰਨੀ ਅਗਰ ਦੁਨੀਆ ਆ ਇਹ ਦੱਸ ਸਕਦੀ ਹੈ ਕਿ ਉਹ ਕਿੰਨਾ ਰਾਣੇ ਨੂੰ ਪਿਆਰ ਕਰਦੇ ਨੇ। ਅੱਜ ਘਰ ਤਬਾਹ ਹੋ ਗਿਆ ਕਿਉਂਕਿ ਕਿੰਨਾ ਮੁਹੱਬਤ, ਕਿੰਨੀ ਜਿਹੜੀ ਆ ਮੁਹੱਬਤ ਜਿਹੜੀ ਹੈ, ਕਿੰਨਾ ਪਿਆਰ ਲੋਕਾਂ ਤੋਂ ਇਕੱਠਾ ਕੀਤਾ ਕਿ ਜਿੰਨੀ ਅਗਰ ਦੁਨੀਆ ਆ ਇਹ ਦੱਸ ਸਕਦੀ ਹੈ ਕਿ ਉਹ ਕਿੰਨਾ ਰਾਣੇ ਨੂੰ ਪਿਆਰ ਕਰਦੇ ਨੇ। ਅੱਜ ਘਰ ਤਬਾਹ ਹੋ ਗਿਆ ਕਿਉਂਕਿ ਕਿੰਨਾ ਮੁਹੱਬਤ, ਕਿੰਨੀ ਜਿਹੜੀ ਆ ਮੁਹੱਬਤ ਜਿਹੜੀ ਹੈ, ਕਿੰਨਾ ਪਿਆਰ ਲੋਕਾਂ ਤੋਂ ਇਕੱਠਾ ਕੀਤਾ ਕਿ ਜਿੰਨੀ ਅਗਰ ਦੁਨੀਆ ਆ ਇਹ ਦੱਸ ਸਕਦੀ ਹੈ ਕਿ ਉਹ ਕਿੰਨਾ ਰਾਣੇ ਨੂੰ ਪਿਆਰ ਕਰਦੇ ਨੇ। ਅੱਜ ਘਰ ਤਬਾਹ ਹੋ ਗਿਆ ਕਿਉਂਕਿ ਕਿੰਨਾ ਮੁਹੱਬਤ, ਕਿੰਨੀ ਜਿਹੜੀ ਆ ਮੁਹੱਬਤ ਜਿਹੜੀ ਹੈ, ਕਿੰਨਾ ਪਿਆਰ ਲੋਕਾਂ ਤੋਂ ਇਕੱਠਾ ਕੀਤਾ ਕਿ ਜਿੰਨੀ ਅਗਰ ਦੁਨੀਆ ਆ ਇਹ ਦੱਸ ਸਕਦੀ ਹੈ ਕਿ ਉਹ ਕਿੰਨਾ ਰਾਣੇ ਨੂੰ ਪਿਆਰ ਕਰਦੇ ਨੇ। ਅੱਜ ਘਰ ਤਬਾਹ ਹੋ ਗਿਆ ਕਿਉਂਕਿ